ਜਿੰਨੇ ਵੀ ਦਰਸ਼ਕ ਤੁਸੀਂ N N R news ਦੇ ਨਾਲ ਜੁੜੇ ਹੋ, ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਇਸ ਵਕਤ ਦੀ ਵੱਡੀ ਬਿਗ ਬ੍ਰੇਕਿੰਗ ਨਿਊਜ਼ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇਹ ਕੋਈ ਅਫਵਾਹ ਨਹੀਂ ਫੈਲਾਈ ਜਾ ਰਹੀ, ਸਿਰਫ ਇੱਕ ਸੂਚਿਤ ਕੀਤਾ ਜਾ ਰਿਹਾ ਹੈ, ਕਿਉਂਕਿ ਪ੍ਰਸ਼ਾਸਨ ਨੇ ਜਦੋਂ ਅ, ਇਹ ਤੋਂ ਪਹਿਲਾਂ ਪਾਣੀ ਆਇਆ ਸੀ ਤਾਂ ਉਸ ਟਾਈਮ ਦੱਸਿਆ, ਜਦੋਂ ਬਹੁਤ ਜ਼ਿਆਦਾ ਵੱਧ ਗਿਆ, ਤੇ ਕੱਲ੍ਹ ਦਾ ਫਿਰ ਦਰਿਆ ਸਤਲੁਜ ਦੇ ਵਿੱਚ ਪਾਣੀ ਲਗਾਤਾਰ ਵੱਧ ਰਿਹਾ ਹੈ। ਤਾਂ ਵਹਾਅ ਤੇਜ਼ ਹੈ ਪਾਣੀ ਦਾ, ਜਿਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਜਲ ਪੱਧਰ ਹੋਰ ਵੀ ਵੱਧ ਸਕਦਾ ਹੈ। ਤਾਂ ਖਾਸ ਕਰਕੇ ਇਹ ਵੀਡੀਓ, ਇਹ ਖਬਰ ਉਹਨਾਂ ਦੇ ਲਈ ਹੈ, ਸ਼ੇਅਰ ਜ਼ਰੂਰ ਕਰ ਦਿਓ ਜੋ ਬਹੁਤ ਸਾਰੇ ਪਰਿਵਾਰ ਕਹਿ ਸਕਦੇ ਹਾਂ, ਗੁੱਜਰ ਭਾਈਚਾਰਾ ਕਹਿ ਸਕਦੇ ਹਾਂ, ਕੋਈ ਦਰਿਆ ਦੇ ਅੰਦਰ ਬੈਠੇ ਆ, ਕਿਉਂਕਿ ਦਰਿਆ ਦੇ ਅੰਦਰ ਸਸਤੀ ਜ਼ਮੀਨ ਠੇਕੇ ਤੇ ਮਿਲ ਜਾਂਦੀ ਹੈ, ਜਿਸ ਦੇ ਕਰਕੇ ਉਹ ਬੈਠੇ ਤਾਂ ਉਹਨਾਂ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਤੁਸੀਂ ਦਰਿਆਵਾਂ ਦੇ ਵਿੱਚੋਂ ਬਾਹਰ ਨਿਕਲ ਜਾਓ, ਕਿਸੇ ਵੀ ਟਾਈਮ ਪਾਣੀ ਹੋਰ ਵੀ ਵੱਧ ਸਕਦਾ ਹੈ। ਜੋ ਅਸੀਂ ਅਹ, ਕਹਿ ਸਕਦੇ ਹਾਂ ਭਰੋਸੇਯੋਗ ਸੂਤਰਾਂ ਤੋਂ ਜਾਣਕਾਰੀ ਮਿਲੀ ਹੈ, ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਹੈ ਕਿ ਪਾਣੀ ਹੋਰ ਵੱਧ ਸਕਦਾ ਹੈ। ਤਿੰਨ ਦਿਨ ਅੱਗੇ ਕਾਫੀ ਜ਼ਿਆਦਾ ਮੀਂਹ ਦੱਸਿਆ, ਬਾਰਿਸ਼ ਦੱਸੀ ਜਾ ਰਹੀ ਹੈ। ਤਾਂ ਇਹ ਸ- ਤਸਵੀਰ ਤੁਹਾਡੇ ਸਾਹਮਣੇ ਹੈ ਦਰਿਆ ਸਤਲੁਜ ਦੀ। ਤਾਂ ਇੱਕ ਹੋਰ ਮੈਂ ਵੱਡੀ ਅਪਡੇਟ ਲੈ ਕੇ ਹਾਜ਼ਰ ਹੋਵਾਂਗਾ ਤਕਰੀਬਨ ਦੋ ਘੰਟੇ ਬਾਅਦ। ਦਰਿਆ ਸਤਲੁਜ ਦੀ ਇੱਕ ਵੱਡੀ ਬਿਗ ਬ੍ਰੇਕਿੰਗ ਨਿਊਜ਼ ਇਸ ਤੋਂ ਵੀ ਲੈ ਕੇ ਹਾਜ਼ਰ ਹੋਵਾਂਗਾ, ਕਿਉਂਕਿ ਤੁਹਾਡੇ ਸਾਰਿਆਂ ਦੇ ਨਾਲ ਉਹ ਜੁੜੀ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਦਰਿਆ ਸਤਲੁਜ, ਸਿੱਧੀਆਂ ਤਸਵੀਰਾਂ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ। ਜੇਕਰ ਤੁਸੀਂ ਸਾਨੂੰ ਸਟਾਰ ਭੇਜਣਾ ਚਾਹੁੰਦੇ ਹੋ ਤਾਂ ਸਟਾਰ ਜ਼ਰੂਰ ਦਬਾਇਓ। ਅੱਗੇ ਤੱਕ ਤੁਸੀਂ ਦੇਖ ਸਕਦੇ ਹੋ ਇਹ ਦਰਿਆ ਸਤਲੁਜ ਦਾ ਪਾਣੀ ਵਧਿਆ ਹੈ। ਤਾਂ ਸੂਤਰਾਂ ਦੇ ਹਵਾਲੇ ਤੋਂ ਖਬਰ ਇਹ ਵੀ ਦੱਸੀ ਜਾ ਰਹੀ ਹੈ ਕਿ ਪਾਣੀ ਹੋਰ ਵੀ ਵੱਧ ਸਕਦਾ ਹੈ। ਖਾਸ ਕਰਕੇ ਮੇਰੀ ਅਪੀਲ ਹੈ ਗੁੱਜਰ ਭਾਈਚਾਰਾ ਜਾਂ ਮੇਰੇ ਹੋਰ ਵੀਰ ਜੋ ਦਰਿਆ ਦੇ ਅੰਦਰ ਬੈਠੇ ਹੈ, ਕੁਛ ਇਹੋ ਜਿਹੇ ਵੀ ਹੁੰਦੇ ਆ ਜਿਹੜੇ ਕਿ ਕਹਿੰਦੇ ਕਿ ਅਸੀਂ ਮੱਛੀਆਂ ਵਗੈਰਾ ਫੜਾਂਗੇ, ਤਾਂ ਉਹ ਦਰਿਆ ਤੋਂ ਬਾਹਰ ਹੋ ਜਾਓ, ਪਾਣੀ ਦਾ ਜਲ ਪੱਧਰ ਲਗਾਤਾਰ ਵੱਧ ਰਿਹਾ ਹੈ। ਦੇਖ ਸਕਦੇ ਹੋ ਇਸ ਜਗ੍ਹਾ ਤੇ ਬਿਲਕੁਲ ਵੀ ਪਾਣੀ ਨਹੀਂ ਸੀ। ਜੋ ਪਾਣੀ ਸੀ, ਅੱਗੇ ਜ਼ੂਮਿੰਗ ਕਰਕੇ ਮੈਂ ਦਿਖਾਉਣਾ ਕਿ ਸਾਹਮਣੇ ਇੱਕ ਪਪੂਲਰ ਖੜਿਆ ਹੈ। ਤਾਂ ਸਾਹਮਣੇ ਖੜੇ ਅੱਗੇ ਪਪੂਲਰ ਖੜਿਆ ਹੈ, ਉੱਥੇ ਪਾਣੀ ਸੀ। ਤਾਂ ਹੁਣ ਕਿੱਥੇ ਅੱਗੇ ਪਾਣੀ ਇਹ ਦੋਨਾਂ ਸਾਈਡਾਂ ਦਾ ਆ ਗਿਆ। ਪਾਣੀ ਦੋ ਹਿੱਸਿਆਂ ਦੇ ਵਿੱਚ ਵੰਡਿਆ ਹੋਇਆ ਸੀ। ਇਸ ਤੋਂ ਅੱਗੇ ਪਰਲੇ ਪਾਸੇ ਚੱਲਦਾ ਸੀ, ਜਿੱਥੇ ਤੁਸੀਂ ਸਾਹਮਣੇ ਪਪੂਲਰ ਦੇਖ ਸਕਦੇ ਹੋ, ਤੇ ਹੁਣ ਸਾਰਾ ਪਾਣੀ ਇੱਧਰ ਵੀ ਚੱਲ ਰਿਹਾ ਤੇ ਪਰਲੀ ਸਾਈਡ ਇੱਧਰ ਵੀ ਜ਼ਿਆਦਾ ਪਾਣੀ ਹੈ। ਤਾਂ ਤਸਵੀਰ ਤੁਹਾਡੇ ਸਾਹਮਣੇ ਹੈ, ਇੱਥੇ ਪਾਣੀ ਬਿਲਕੁਲ ਨਹੀਂ ਸੀ। ਕੁਛ ਮੇਰੇ ਵੀਰ ਕੁਛ ਅ, ਇਹ ਵੀ ਕਹਿ ਰਹੇ ਸੀ ਕਿ ਚਲੋ ਚੰਗਾ ਹੋਇਆ ਥੋੜ੍ਹਾ ਪਾਣੀ ਆਇਆ, ਪਰ ਚੰਗੇ ਤੋਂ ਹੁਣ ਜ਼ਿਆਦਾ ਪਾਣੀ ਆ ਚੁੱਕਿਆ ਦਰਿਆ ਸਤਲੁਜ ਦੇ ਵਿੱਚ। ਤਾਂ ਸਿੱਧੀਆਂ ਤਸਵੀਰਾਂ ਲਾਈਵ N N R news ਤੇ ਤੁਹਾਡੇ ਸਾਹਮਣੇ ਮੁੱਖ ਮੈਂ ਦਿਖਾ ਰਿਹਾ ਵਾਂ। ਤੇ ਖਬਰ ਨੂੰ ਸ਼ੇਅਰ ਜ਼ਰੂਰ ਕਰ ਦਿਓ ਤਾਂ ਜੋ ਹੋਰ ਵੀਰਾਂ ਤੱਕ ਪਹੁੰਚ ਸਕੇ ਜੋ ਦਰਿਆ ਦੇ ਅੰਦਰ ਹੈ, ਜੋ ਮੱਝਾਂ ਲੈ ਕੇ ਗਏ ਆ, ਉਹ ਸਾਰੇ ਮੱਝਾਂ ਲੈ ਕੇ ਆਏ ਆ, ਕੁਝ ਬੱਕਰੀਆਂ ਲੈ ਕੇ ਗਏ ਆ, ਉਹ ਸਾਰੇ ਬਾਹਰ ਹੋ ਸਕਣ। ਤਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਬਰ ਨੂੰ ਚੱਲਦੇ ਚੱਲਦੇ ਸ਼ੇਅਰ ਜ਼ਰੂਰ ਕਰ ਦਿਓ। ਬਾਕੀ ਦੋ ਘੰਟੇ ਬਾਅਦ ਇੱਕ ਵੱਡੀ ਖਬਰ ਲੈ ਕੇ ਹਾਜ਼ਰ ਹੋਵਾਂਗਾ। ਦੇਖਦੇ ਰਹੋ N N R news.